ਲਓ ਵੀ ਮਿੱਤਰੋ, ਅੱਜ ਆਪਾਂ ਆਪਣੇ ਕਬੂਤਰਾਂ ਦੇ ਰੰਗ ਕਰਨ ਲੱਗੇ ਹਾਂ। ਤੇ ਪਹਿਲਾਂ ਆਪਾਂ ਰਿਮੂਵਰ ਦੀ ਸ਼ੀਸ਼ੀ ਲੈ ਆਏ। ਇਹ ਵੀਹਾਂ ਕੁ ਰੁਪਈਆਂ ਦੀ ਮਿਲਦੀ ਆ, ਵੀ ਜਿਹੜੀਆਂ ਨੌ ਨੌਆਂ ਤੋਂ ਨੌ ਪਾਲਸ਼ ਲਾਉਣ ਵਾਸਤੇ ਨਹੀਂ ਯੂਜ਼ ਕੀਤੀਆਂ ਜਾਂਦੀਆਂ, ਵਰਤੀਆਂ ਜਾਂਦੀਆਂ ਬਾਬੇ, ਉਹ ਆ ਇਹ ਰਿਮੂਵਰ। ਇਹ ਕਿਤੋਂ ਵੀ ਤੁਸੀਂ ਲੈ ਸਕਦੇ ਆ। ਅਤੇ ਇਹਦੇ ਵਿੱਚ ਆਪਾਂ ਹਰਾ ਰੰਗ ਮਿਕਸ ਕਰਾਂਗੇ, ਕਿਉਂਕਿ ਆਪਣੇ ਕੋਲੇ ਲਾਲ ਰੰਗ ਪਹਿਲਾਂ ਹੀ ਮਿਕਸ ਕੀਤਾ ਪਿਆ ਸੀਗਾ। ਅਤੇ ਸ਼ਾਹ ਅੱਖਾਂ ਕਬੂਤਰ ਆ ਜਿਹਦੇ ਆਪਾਂ ਰੰਗ ਕਰਾਂਗੇ। ਇਹ ਆਪਣਾ ਕਬੂਤਰ ਨਹੀਂ ਗਾ, ਇਹ ਬਚੀ ਦਾ ਹੀ ਕਬੂਤਰ ਆ। ਇਹ ਲਿਆਇਆ ਸੀਗਾ ਰੰਗ ਕਰਾਉਣ ਅਤੇ ਆਪਾਂ ਮਿਕਸ ਕਰ ਲਿਆ ਰੰਗ ਹਰਾ। ਇਹਦੇ ਨਾਲ ਰੰਗ ਬਹੁਤ ਛੇਤੀ ਚੜ੍ਹਦਾ ਵਾ ਅਤੇ ਰੰਗ ਬਾਬੇ ਉਹਦੀ ਸੁੱਕ ਜਾਂਦਾ ਵਾ, ਬੜੀ ਵਧੀਆ ਚੀਜ਼ ਆ। ਬਜੀ ਨੇ ਪੱਲੇ ਖੋਲ੍ਹ ਲਏ ਕਬੂਤਰ ਦੇ ਅਤੇ ਆਪਾਂ ਇਹਦੇ ਹਰੇ ਡੰਡੇ ਕਰਨ ਬਾਰੇ ਸੋਚਦੇ ਪਏ ਹਾਂ ਵੀ ਇਹਦੇ ਹਰੇ ਡੰਡੇ ਕਰ ਦਈਏ, ਬਹੁਤ ਸੋਹਣਾ ਲੱਗੂ। ਦੋਨੇ ਹਰੇ ਡੰਡੇ ਕਰਾਂਗੇ, ਵੇਖੀ ਚੱਲਿਓ ਤੁਸੀਂ। ਮੋਟੇ ਮੋਟੇ ਇਹਦੇ ਹਰੇ ਡੰਡੇ ਕਰਾਂਗੇ ਅਤੇ ਬਣੇ ਰਹੋ ਵੀਡੀਓ ਦੇ ਵਿੱਚ। ਦੇਖੋ ਬਾਬਿਓ ਕਿੰਨਾ ਪਿਆਰਾ ਲੱਗਦਾ ਰੰਗ ਨੇ ਉਹਦੀ ਸੁੱਕ ਜਾਣਾ। ਦੂਜੇ 'ਚ ਪਾਣੀ ਨਾ ਲਾਓਗੇ ਰੰਗ ਤੁਸੀਂ ਐਵੇਂ ਹੱਥ ਲਵੇੜਦੇ ਫਿਰਦੇ ਰਹਿੰਦੇ ਆ। ਤਾਂ ਕਰਕੇ ਮੇਰੇ ਨਵੇਂ ਵੀਰ ਭਰਾਵਾਂ ਲਈ ਆ ਇਹ ਵੀ ਤੁਸੀਂ ਇਹਦੇ ਵਿੱਚ ਲਾਇਆ ਕਰੋ। ਥਿੰਨਰ ਨਾਲੋਂ ਇਹ ਵਧੀਆ ਰਹਿੰਦਾ ਬਾਬਿਓ। ਥਿੰਨਰ ਨਾਲ ਤਾਂ ਪਰ ਮੱਚ ਜਾਂਦੇ ਕਬੂਤਰ ਦੇ, ਇਹ ਰਿਮੂਵਰ ਨਾਲ ਰੰਗ ਲਾਇਆ ਕਰੋ। ਵੇਖੋ ਕਿੰਨਾ ਸੋਹਣਾ ਲੱਗਦਾ ਡੰਡਾ ਕੀਤਾ ਹਰਾ ਮੋਟਾ ਡੰਡਾ। ਹੁਣ ਬਾਬਿਓ ਦੂਜਾ ਡੰਡਾ ਕਰਦੇ ਆ ਇਹਦਾ ਪੱਲੇ ਦਾ। ਇਹ ਵੀ ਵੇਖੋ ਕਿੰਨਾ ਪਿਆਰਾ ਲੱਗਦਾ, ਇਹ ਵੀ ਕਰਤਾ ਆਪਾਂ। ਨਾਲੇ ਦੋ ਦੋ ਮਿੰਟ ਵੀ ਬਾਹਲੇ ਆ ਇਹ, ਥੋੜ੍ਹੇ ਟਾਈਮ 'ਚ ਹੀ ਸੁੱਕ ਜਾਂਦਾ ਰੰਗ ਇਹ ਅਤੇ ਕਬੂਤਰ ਪੂਰਾ ਪਿਆਰਾ ਲੱਗਦਾ। ਇਹ ਵੱਡਾ ਕਬੂਤਰ ਇਹਦੇ ਪਹਿਲਾਂ ਪੱਲੇ 'ਚ ਰੰਗ ਲੱਗਾ ਵਾ, ਸ਼ਾਹ ਅੱਖਾ ਇਹ। ਇਹ ਆਪਣਾ ਨਹੀਂ ਆ ਕਬੂਤਰ, ਇਹ ਬਚੀ ਦਾ ਹੀ ਆ, ਇਹਦੇ ਆਪਾਂ ਰੰਗ ਕਰਨ ਲੱਗੇ। ਆਪਣੇ ਹਜੇ ਆਪਾਂ ਲੇਟ ਕਰਾਂਗੇ ਰੰਗ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਹੁਣ ਬਾਬਿਓ ਆਪਾਂ ਨਾ ਇਹਦੇ ਘੰਡ ਵੀ ਕਰ ਦਈਏ, ਬੜਾ ਪਿਆਰਾ ਲੱਗੂ। ਆਹ ਲਾਲ ਘੰਡ ਕਰਨ ਲੱਗੇ ਇਹਦਾ, ਹਰੇ ਡੰਡੇ ਤੇ ਲਾਲ ਘੰਡ, ਦੇਖੋ ਕਿੰਨਾ ਪਿਆਰਾ ਲੱਗਦਾ। ਲਾਲ ਰੰਗ ਬੜਾ ਸੋਹਣਾ ਲੱਗਦਾ ਪਿਆ ਵਾ ਅਤੇ ਜਦੋਂ ਉੱਡਿਆ ਤਾਂ ਵੇਖੀ ਚੱਲਿਓ, ਸਿਰਾ ਹੀ ਕਰੂਗਾ ਕਬੂਤਰ ਇਹ, ਬਾਹਲਾ ਸੋਹਣਾ ਲੱਗੂਗਾ ਉੱਡਦਾ ਹੋਇਆ। ਇਹਦਾ ਘੰਡ ਆਪਾਂ ਵਾਹਵਾ ਵੱਡਾ ਹੀ ਘੰਡ ਕਰਾਂਗੇ ਇਹਦਾ, ਜਿਹੜਾ ਵੀ ਦਿਸੇ ਵੀ ਸਹੀ। ਹਰੇ ਡੰਡੇ ਲਾਲ ਘੰਡ। ਹੁਣ ਆਪਾਂ ਥੋੜ੍ਹਾ ਜਿਹਾ ਹੋਰ ਸੋਚਿਆ ਵੀ ਚਲੋ ਵੱਡਾ ਘੰਡ ਕਰੀਏ, ਛੋਟਾ ਲੱਗਦਾ ਸੀਗਾ। ਅਤੇ ਮਿੱਤਰੋ ਕਰੋ ਕਬੂਤਰ ਦਾ ਸ਼ੌਂਕ, ਰੰਗ ਬਾ ਮੁੱਕਣ ਵਾਲਾ ਹੀ ਮੁੱਕ ਗਿਆ। ਆਹ ਵੇਖੋ ਬਾਬਿਓ ਹਰੇ ਡੰਡੇ ਸੁੱਕ ਗਏ, ਹਜੇ ਚੰਗੀ ਤਰ੍ਹਾਂ ਸੁੱਕੇ ਨਹੀਂ ਸੀਗੇ, ਧੁੱਪ ਨਹੀਂ ਨਿਕਲੀ ਨਾ ਅੱਜ ਤਾਂ ਕਰਕੇ ਤੇ ਊਂ ਸੁੱਕ ਗਏ ਆ ਬਈ। ਅਤੇ ਘੰਡ ਵੀ ਵੇਖੋ ਤੁਸੀਂ, ਸ਼ਾਹ ਅੱਖਾਂ ਕਬੂਤਰ। ਕਬੂਤਰ ਵੀ ਦੱਸਿਓ ਕਮੈਂਟ ਕਰਕੇ ਬਾਬਿਓ ਕਿਵੇਂ ਦਾ ਵਾ। ਆਪਾਂ ਨੂੰ ਤਾਂ ਚੰਗਾ ਲੱਗਾ ਕਬੂਤਰ। ਇਹ ਬਚੀ ਨੇ ਫੜਿਆ ਹੀ ਸੀ ਪਤਾ ਨਹੀਂ ਕਿਹਦਾ। ਹਰੇ ਡੰਡੇ ਕਰਤੇ ਅਤੇ ਲਾਲ ਘੰਡ।
ਫਿਰ ਕਿੱਥੇ ਟਲਦੇ ਆ ਮਿੱਤਰੋ, ਚੋਬਰ ਦੋ ਕਬੂਤਰ ਹੋਰ ਚੱਕ ਲਾਏ ਘਰੋਂ, ਕਹਿੰਦੇ ਇਹਨਾਂ ਦੇ ਵੀ ਰੰਗ ਲਾਉਣਾ। ਤੇ ਆਪਾਂ ਬਾਬੇ ਛੱਡ ਲਏ ਪਿੰਜਰੇ 'ਚ ਦੋਨੇ। ਆਹ ਫੜ ਲਿਆ ਆਪਾਂ ਕਬੂਤਰ। ਇਹਦੇ ਪਹਿਲਾਂ ਬਗਲਾਂ 'ਚ ਕਾਲਾ ਜਿਹਾ ਰੰਗ ਪਾਣੀ ਵਿਚਾਰੇ ਕਿੱਥੋਂ ਲਾਈ ਫਿਰਦੇ ਸੀ, ਸ਼ੌਂਕ ਬਹੁਤ ਆ ਜਵਾਕਾਂ ਨੂੰ। ਤਾਂ ਆਪਾਂ ਵੀ ਫਿਰ ਰੰਗ ਰੁੰਗ ਲਾ ਦਿੰਦੇ ਹੁੰਦੇ, ਕਬੂਤਰ ਵੀ ਦੇ ਦਈਦੇ ਇਹਨਾਂ ਨੂੰ। ਤੇ ਮੈਂ ਕਿਹਾ ਫਿਰ ਆਪਾਂ ਇਹਦੀਆਂ ਕਰਦੇ ਹਾਂ ਆਪਾਂ ਹਰੀਆਂ ਬਗਲਾਂ। ਦੇਖੋ ਕਾਲੇ ਦੇ ਉੱਤੇ ਆਪਾਂ ਹਰਾ ਲਾ ਦਿੰਦੇ, ਫਿੱਕਾ ਜਿਹਾ ਸੀਗਾ, ਬੜਾ ਪਿਆਰਾ ਰੰਗ ਲੱਗੂਗਾ। ਵੇਖੋ ਹਰਾ ਰੰਗ ਲਾਤਾ, ਫਿਰ ਟਿੱਕੇ ਜਿਹੇ ਲਾਏ ਆ ਬਗਲਾਂ 'ਚ, ਗੋਲ ਗੋਲ ਟਿੱਕੇ ਲਾ ਦੇ ਆਪਾਂ ਫਿਰ ਹਰੇ ਬਗਲਾਂ ਦੇ ਵਿੱਚ। ਕਬੂਤਰ ਚੰਗੇ ਆ ਇਹਨਾਂ ਕੋਲੇ ਜਵਾਕ, ਇਹ ਕਬੂਤਰਾਂ ਦਾ ਬੜਾ ਸ਼ੌਂਕ ਆ ਇਹਨਾਂ ਨੂੰ। ਦੋਨੇ ਬਗਲਾਂ 'ਚ ਕਰਾਂਗੇ ਆਪਾਂ ਹਰੇ ਟਿੱਕੇ। ਲਓ ਵੀ ਰੰਗ ਆਪਾਂ ਕਿਹਾ ਚੱਲ ਭਰਮੀ ਜਿਹੀ ਬਗਲ ਬਣਾਉਂਦੇ ਆ, ਫਿਰ ਆਪਾਂ ਵਧੀਆ ਬਣਾ ਰੰਗ ਪੂਰਾ ਵਧੀਆ ਲਾ ਕੇ ਦਿੱਤਾ ਇਹਨਾਂ ਨੂੰ, ਜਿਵੇਂ ਖਿਡਾਰੀਆਂ ਦੇ ਲੱਗਾ ਹੁੰਦਾ ਨਾ ਕਬੂਤਰਾਂ ਦੇ, ਉਵੇਂ ਲਾਇਆ। ਇਹ ਵੱਡੇ ਕਬੂਤਰ ਹੀ ਹੈ ਤਾਂ, ਪੁਰਾਣਾ ਵੀ ਰੰਗ ਮਾੜਾ ਮੋਟਾ ਸੀਗਾ ਲੱਗਾ ਇਹਨਾਂ ਦੇ। ਵੇਖੋ ਫਿਰ ਦੂਜੀ ਬਗਲ ਕਰ ਲਈ ਬਾਬਿਓ ਆਪਾਂ ਹੁਣ, ਦੂਜੀ ਬਗਲ 'ਚ ਵੀ ਲੱਗ ਗਏ ਰੰਗ ਲਾਉਣ ਹਰਾ ਹੀ। ਦੋਨੇ ਬਗਲਾਂ ਹਰੀਆਂ ਕਰਾਂਗੇ, ਟਿੱਕੇ ਹੀ ਲਾਉਣੇ ਆਪਾਂ ਗੋਲ ਗੋਲ। ਰੰਗ ਬਹੁਤ ਪਿਆਰਾ ਲੱਗਾ ਦੋਨਾਂ ਕਬੂਤਰਾਂ ਦਾ ਹੀ। ਆਪਾਂ ਵੀ ਆਪਣੇ ਵਾਲੇ ਦੇ ਐਂ ਹੀ ਲਾਉਣੇ ਰੰਗ, ਬਸ ਉਹਨਾਂ ਦੇ ਪਰਜੇ ਵਾਲਿਆਂ ਤੋਂ। ਬਸ ਸਾਡੇ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਓ ਚੈਨਲ, ਸਪੋਰਟ ਕਰੋ ਵੱਧ ਤੋਂ ਵੱਧ ਬਾਬਿਓ। ਤੇ ਰੰਗ ਵੇਖੋ, ਰੰਗ ਵੀ ਦੱਸਿਓ ਕਮੈਂਟਾਂ 'ਚ ਬਾਬਿਓ ਕਿਵੇਂ ਲੱਗਾ ਤੁਹਾਨੂੰ। ਕਬੂਤਰਾਂ ਦੇ ਆਪਾਂ ਸੋਹਣਾ ਕੀਤਾ ਰੰਗ।
ਕਿੰਨੇ ਕੁ ਵੱਜ ਗਏ ਹੋਣਗੇ?
ਤੇ ਤੁਸੀਂ ਵੀ ਆਹ ਤਰੀਕੇ ਨਾਲ ਹੀ ਰੰਗ ਲਾਇਆ ਕਰੋ ਮੇਰੇ ਵੀਰ, ਐਵੇਂ ਜਲੂਸ ਨਾ ਕੱਢ ਲਿਆ ਕਰੋ ਜਾਨਵਰਾਂ ਦਾ।
ਹੁਣੇ ਲਾਦਾ ਆਹ ਤੇ ਬੜ ਕਿਉਂ ਲੱਗੀ ਬਗਲ ਆੜੇ ਨੂੰ ਇੱਥੋਂ ਫੜ ਲਾ, ਫੂਕਾ ਮਾਰ ਹੁਣ ਦੋ ਦਿਨ।
ਚੱਕੋ ਫਿਰ ਬਾਬਿਓ, ਫੜਾਦਾ ਬਚੀ ਨੂੰ ਕਬੂਤਰ ਤੇ ਲੱਗ ਗਿਆ ਫੂਕਾ ਮਾਰਨ, ਰੰਗ ਸੁਕਾਉਣ, ਮਾਰੀ ਜਾਂਦਾ ਪੱਟੂ ਫੂਕਾਂ।
ਬਣਾ ਵੀਡੀਓ।
ਹੁਣ ਆਪਾਂ ਕਿਹਾ ਇਹਦੀ ਚੱਲ ਟੌਰੀ ਕਰ ਦਿੰਦੇ ਇਹਦੀ, ਆਪਾਂ ਲਾਲ ਟੌਰੀ ਕਰਤੀ, ਹਰੀਆਂ ਬਗਲਾਂ ਲਾਲ ਟੌਰੀ। ਇਹ ਕਬੂਤਰ ਆ,
ਸੀਸੀ ਕੋਲੇ ਕਰਦੇ ਉਹਦੇ।
ਖੱਟੀਆਂ ਅੱਖਾਂ ਦਾ ਮੇਰੇ ਹਿਸਾਬ ਨਾਲ ਸ਼ਾਇਦ
ਮਨਪ੍ਰੀਤ, ਤੈਨੂੰ ਕਹਿਣਾ ਮੈਂ।
ਨਹੀਂ, ਰਹਿਣ ਦੇ, ਰਹਿਣ ਦੇ, ਟੋਰੀ ਵੀ ਕਰਨੀ ਆ ਤੇ ਲੱਗ ਜੂ ਦੂਜੇ ਦੇ ਹਰੇ।
ਕਬੂਤਰ ਇਹ। ਤੇ ਇਹਦੀ ਆਪਾਂ ਟੌਰੀ ਕਰ ਦਿੰਦੇ ਆ ਫਿਰ, ਹਰੀਆਂ ਬਗਲਾਂ ਲਾਲ ਟੌਰੀ, ਸੋਹਣਾ ਲੱਗੂ ਰੰਗ। ਟੌਰੀ ਜੱਜ ਕੇ ਕੀਤੀ ਆਪਾਂ, ਐ ਨਹੀਂ ਰੰਗ ਪੂਰਾ ਸੋਹਣਾ ਲਾਇਆ। ਵੇਖੋ ਤੁਸੀਂ ਟੌਰੀ ਆ, ਗੁਲਾਬੀ ਜਿਹਾ ਰੰਗ ਇੱਕ ਪੰਖ ਤੇ ਲੱਗਾ ਸੀ ਇਹ ਪੁਰਾਣੀ, ਪਹਿਲਾਂ ਵੀ ਇਹਦੀ
ਸਾਲਾ ਮੈਨੂੰ ਚੇਤਾ ਹੀ ਭੁੱਲ ਗਿਆ ਤੂੰ ਤੇ ਕਰਨ ਦਾ, ਮੈਂ ਨਹੀਂ ਕੀਤਾ।
ਕੀ
ਗੁਲਾਬੀ ਟੌਰੀ ਹੋਈ ਸੀਗੀ, ਤਾਂ ਆਪਾਂ ਐਤਕੀ ਲਾਲ
ਤੂੰ ਤੇ ਕਰਨ ਦਾ ਚੇਤਾ ਹੀ ਭੁੱਲ ਗਿਆ ਸੀ।
ਹੁਣ ਕਰਤਾ ਨਾ
ਕਰਤੀ ਫਿਰ।
ਹਾਂ।
ਕਰੀ ਰੱਖੀ, ਬਹੁਤ ਆਈ ਨਾ ਟੋਰੀ।
ਇੱਕ ਪੰਖ ਤੇ ਹੀ ਸੀ ਬੇਬੇ ਗੁਲਾਬੀ ਜਿਹਾ ਰੰਗ ਤਾਂ।
ਕਰਦੇ ਥੋੜਾ ਜਿਹਾ ਹੋਰ।
ਮੈਂ ਕਿਹਾ ਚੱਲ ਕੋਈ ਨਾ, ਲੱਗਾ ਰਹਿੰਦਾ ਗੁਲਾਬੀ, ਆਪਾਂ ਕਿਹਾ ਕਾਹਤੋਂ ਪੱਟਣਾ ਪੰਖ ਯਾਰ, ਜਾਨਵਰ ਅਕਸਰ।
ਤੂੰ ਆ ਜਾ ਕਰ ਇੱਥੇ, ਆਪਾਂ ਵੀਡੀਓ ਬਣਾਇਆ ਕਰਾਂਗੇ ਜਦੋਂ ਟਾਈਮ ਹੋਊਗਾ।
ਟੌਰੀ ਕਰਤੀ ਫਿਰ ਆਪਾਂ ਇਹਦੀ, ਲਾਲ ਟੌਰੀ, ਹਰੀਆਂ ਬਗਲਾਂ।
ਬਾਜ਼ੀਆਂ ਤੇ ਬਣਾਇਆ ਕਰਨੀ ਵੀਡੀਓ ਆਪਾਂ ਇੱਥੇ ਕਬੂਤਰਾਂ ਆਉਂਦੇ ਨਾ ਲੋਕੀ, ਉਵੇਂ ਫੋਨ ਵੀ ਵੱਡਾ ਹੁੰਦਾ ਲੋਕੀ।
ਫੇਰ ਆਪਾਂ ਇਹਨੂੰ ਨਾ ਪਿੰਜਰੇ 'ਚ ਛੱਡਤਾ ਚੱਕ ਕੇ ਤੇ ਫੜ ਲਿਆ ਦੂਜਾ ਕਬੂਤਰ। ਇਹ ਸੱਚ ਕਬੂਤਰੀ ਆ, ਇਹਦੇ ਵੀ ਵੇਖੋ ਵਿਚਾਰੇ ਦੇ ਨਾ ਕਾਲਾ ਜਿਹਾ ਰੰਗ ਪਤਾ ਨਹੀਂ ਕਿੱਥੋਂ ਲਾਈ ਫਿਰਦੇ ਆ ਇਹਦੇ ਸੈਰੀਏ ਤੇ। ਮੈਂ ਕੋਈ ਨਾ ਚੱਲ ਇਹਨੂੰ ਲੱਗਾ ਰਹਿਣ ਦੋ, ਹੁਣ ਆਪਾਂ ਇਹ 'ਤੇ ਹਰਾ ਨਹੀਂ ਲਾਉਂਦੇ, ਇਹਦੀ ਆਪਾਂ ਫੱਟੀ ਕਰਾਂਗੇ ਪੱਲੇ 'ਚ, ਹਰੀ ਫੱਟੀ ਕਰਾਂਗੇ। ਬਚੀ ਨੇ ਪਹਿਲਾਂ ਕਹਿੰਦਾ ਟੌਰੀ ਕਰਨੀ, ਫਿਰ ਆਪਾਂ ਇਹਦੀ ਹਰੀ ਟੌਰੀ ਕਰਤੀ, ਫੱਟੀ ਫੇਰ ਕਰਾਂਗੇ ਆਪਾਂ। ਮੈਂ ਕਿਹਾ ਲਾ ਇਹਦੀ ਹਰੀ ਟੌਰੀ ਕਰਨ ਲੱਗ ਗਏ ਆਪਾਂ। ਇਹਦੇ ਰੰਗ ਬਹੁਤ ਸੋਹਣਾ ਲੱਗਾ ਕਬੂਤਰ ਦੇ, ਕਮੈਂਟਾਂ 'ਚ ਦੱਸਿਓ ਮੇਰੇ ਵੀਰ ਰੰਗ ਕਿਵੇਂ ਲੱਗਾ ਤੁਹਾਨੂੰ। ਬਾਹਲੀ ਨਹੀਂ ਕੀਤੀ ਆਪਾਂ ਪੂਛ, ਅੱਧੀ ਕਰਤੀ, ਉਹਨੂੰ ਟੌਰੀ ਕਹਿੰਦੇ ਹੁੰਦੇ ਆ। ਮੇਰੇ ਨਵੇਂ ਕਬੂਤਰਬਾਜ਼ ਵੀਰ ਵੇਖ ਲਓ। ਉੱਤੋਂ ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸੁੱਕ ਜੂਗਾ, ਆਪਾਂ ਕੋਟਨ ਜੀ ਨਾਲ ਥੋੜ੍ਹਾ ਜਿਹਾ ਕਰਤਾ ਗਿੱਲਾ ਗਿੱਲਾ ਜਿਹੜਾ ਰੰਗ ਸੀਗਾ ਉਹ ਲਾ ਤਾ। ਹੁਣ ਆਪਾਂ ਇਹਦੀ ਫੱਟੀ ਕਰਨ ਲੱਗ ਗਏ ਪੱਲੇ ਦੇ ਵਿੱਚ, ਹਰੀ ਹੋਈ ਫੱਟੀ ਕਰਾਂਗੇ, ਵੇਖੀ ਚੱਲਿਓ ਤੁਸੀਂ। ਵੇਖੋ ਕਿੰਨੀ ਸੋਹਣੀ ਲੱਗਦੀ ਪਈ ਫੱਟੀ, ਟੌਰੀ ਫੱਟੀ। ਬਜੀ ਕਹਿੰਦਾ ਮੈਨੂੰ ਨਹੀਂ ਵਧੀਆ ਲੱਗਾ ਐ, ਕਹਿੰਦਾ ਦੂਜੀ ਬਗਲ 'ਚ ਵੀ ਲਾ। ਮੈਂ ਕੋਈ ਨਾ, ਪਹਿਲਾਂ ਤੂੰ ਆਹ ਰੰਗ ਦਾ ਸੁਕਾ ਲਾ। ਲੱਗ ਗਿਆ ਫਿਰ ਫੂਕਾ ਮਾਰਨ, ਕਿੱਥੇ ਹਟਦਾ ਪਤੰਦਰ। ਮੈਂ ਕਿਹਾ ਚੱਲ ਠੀਕ ਆ, ਖੋਲ ਦੂਜੀ ਬਗਲ ਫਿਰ। ਅਸੀਂ ਫਿਰ ਬਾਬੇ ਦੂਜੀ ਬਗਲ 'ਚ ਆਪਾਂ ਲੱਗ ਗਏ ਕਰਨ, ਲਾਲ ਬਗਲ ਕਰਤੀ, ਵੇਖੀ ਚੱਲਿਓ ਤੁਸੀਂ। ਕਰਨ ਲੱਗ ਗਏ ਬਾਬੇ ਫਿਰ ਆਪਾਂ ਬਗਲ ਇਹਦੀ ਲਾਲ ਬਗਲ ਕਰਾਂਗੇ, ਵੇਖੋ ਕਿੰਨਾ ਸੋਹਣਾ ਰੰਗ ਲੱਗਦਾ। ਇਹ ਖੱਟੀਆਂ ਅੱਖਾਂ, ਇਹ ਕਬੂਤਰੀ ਆ, ਦੂਜਾ ਕਬੂਤਰ ਸੀਗਾ। ਬਗਲ ਦੱਸੋ ਬਾਬਿਓ, ਸੋਹਣੀ ਲੱਗਦੀ ਪਈ ਨਾ ਲਾਲ। ਫੇਰ ਆਪਾਂ ਬਾਬਿਓ ਥੋੜ੍ਹਾ ਜਿਹਾ ਨਾ ਸ਼ੌਂਕ ਕਰੋ ਵੀ ਐਂ ਨਾ ਕਹੋ ਗਲਤ ਆ, ਆਪਾਂ ਪੈਰ ਜੇ ਫੜ ਕੇ ਥੋੜ੍ਹਾ ਜਿਹਾ ਕਬੂਤਰ ਫੜਕਾਇਆ ਜਿਹਾ ਸੀਗਾ
ਮੇਰਾ ਮੂੰਹ ਨਾ ਆਵੇ ਵਾਲਾ
ਹੱਥ ਹੀ ਹੁੰਦਾ ਤੇਰਾ।
ਵੀ ਰੰਗ ਜਿਹਾ ਸੁੱਕ ਜੇ ਤੇ ਪਤਾ ਲੱਗੇ ਕਿੰਨਾ ਕੁ ਪਿਆਰਾ ਵਾ, ਕਿਉਂਕਿ ਇਹ ਗਿੱਝੇ ਨਹੀਂ ਗੇ ਹਜੇ। ਆਹ ਵੇਖੋ ਗੁੜਕਦਾ ਫਿਰ ਕਬੂਤਰ, ਇਹ ਜੋੜਾ ਹੀ ਸੀਗਾ, ਪਿੰਜਰੇ ਛੱਡਤਾ ਜੀ ਆਪਾਂ।
ਦੋਨਾਂ ਦੀ ਬਣਾ, ਹਾਂ।
ਹੁਣ ਕਰੋ ਬਾਬੇ ਸ਼ੌਂਕ ਇਹਨਾਂ ਦਾ, ਹੱਥ ਰੰਗ ਦਾ ਇੱਕ ਦੱਸਿਓ ਕਿਵੇਂ ਲੱਗਾ।
ਕਬੂਤਰ ਆ ਹਨਾ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰੀ ਬਗਲ ਦੱਸੋ ਕਿਵੇਂ ਦੀ ਲੱਗੀ ਫਿਰ ਹਰੀ ਬਗਲ? ਦੋਨੇ ਬਗਲਾਂ ਹਰੀਆਂ ਤੇ ਲਾਲ ਟੌਰੀ। ਕਬੂਤਰੀ ਦੱਸੋ ਨਾਲੇ ਕਿਵੇਂ ਆ?
ਅੱਖਾਂ ਲੱਗੂ ਕਰ।
ਚਿੱਟੀਆਂ ਦੀ ਆ ਕਬੂਤਰੀ ਇਹ, ਵਧੀਆ ਵਾ। ਚੱਲ ਜਵਾਕਾਂ ਦਾ ਸ਼ੌਂਕ ਆ ਜਿਵੇਂ ਵੀ ਬਾਬੇ, ਕਬੂਤਰ ਚੰਗੇ ਆ, ਪਰ ਕਹਿਣ ਨੂੰ ਕੀ ਕਹਿਣਾ ਇਹਨਾਂ ਕੋਲੇ।
ਆਹੀ ਰੱਖੀ ਹੁਣ।
ਚਿੜੀ ਮਾਰ ਵੀ ਸਿਰੇ ਦੇ ਆ ਸਾਡੇ ਪਿੰਡ ਦੇ ਇਹ। ਆਹ ਵੇਖੋ
ਮਾੜਾ ਜਿਹਾ ਦੂਰ ਰਹਿ।
ਪੱਲਾ, ਬਗਲ, ਡੰਡਾ ਤੇ ਟੌਰੀ, ਇਹ ਵੀ ਦੱਸੋ ਕਿਵੇਂ ਲੱਗਾ। ਸੋ ਬਾਬੇ ਮਿਲਦੇ ਆ ਕਿਤੇ ਹੋਰ ਇੰਟਰਸਟਿੰਗ ਵੀਡੀਓ ਦੇ ਨਾਲ, ਤਦ ਤੱਕ ਸਾਡੇ ਚੈਨਲ ਨਾਲ ਜੁੜੇ ਰਹੋ।
ਪੰਜਾ ਪੰਜਾ।
ਸਬਸਕ੍ਰਾਈਬ ਜ਼ਰੂਰ ਕਰਕੇ ਜਾਓ ਮੇਰੇ ਵੀਰ ਯਾਰ ਚੈਨਲ।
ਬਾਅਦ ਵਿੱਚ ਛੱਡ ਦੇ, ਦਿਖਾ ਦੇ। ਬਾ ਕਰ ਦੇ।